ਕਿਹੜੀ ਜਗ੍ਹਾ ਤੋਂ ਗੀਤਕਾਰ ਜੀ ਪਿੰਡ ਗੋੜਤੜੀ ਜੀ ਪਿੰਡ ਗੋੜਤੜੀ ਹਾਂ ਜੀ ਭੈਣ ਜੀ ਇੱਕ ਪੰਜ ਉਸ ਦਿੱਤੇ ਸੀ ਇਹ ਵਰਤਣ ਤੋਂ ਪਹਿਲਾਂ ਤੁਹਾਨੂੰ ਪ੍ਰੋਬਲਮਾਂ ਕੀ ਕੀ ਸੀ ਛੇ ਇੱਕ ਡਿਸ਼ ਫੱਟ ਸੀ ਜੀ ਠੀਕ ਹੈ ਜੀ ਤੇ ਇੱਕ ਸਪਰੇਕਲ ਸੀ ਜੀ ਇੱਕ ਪੇਟ ਦੇ ਸੀ ਇੱਕ ਲੀਵਰ ਵੀ ਤੁਹਾਡਾ ਫੇਰ ਇੱਕ ਲੀਵਰ ਜੀ ਸੀ ਲੀਵਰ ਵੀ ਫੱਟੀ ਜੀ ਤੁਹਾਡਾ ਹਾਂ ਜੀ ਹਾਂ ਜੀ ਜ਼ਰੂਰ ਕੈਸਰ ਦੀ ਪ੍ਰੋਬਲਮ ਸੀ ਸੀ ਤੁਹਾਨੂੰ ਹਾਂ ਜੀ ਠੀਕ ਹੈ ਹਾਂ ਜੀ ਇਹ ਪ੍ਰੋਬਲਮ ਆ ਭੈਣ ਜੀ ਕਿੰਨੇ ਟਾਈਮ ਤੋਂ ਜੀ ਤੁਹਾਨੂੰ ਇਹ ਸਾਲ ਤੋਂ ਜੀ ਇੱਕ ਸਾਲ ਤੋਂ ਪ੍ਰੋਬਲਮ ਆਈ ਤਾਂ ਇਹਦੇ ਕੋਈ ਦਵਾਈਆਂ ਵਗੈਰਾ ਖਾਦੀ ਇਹਦੀ ਕੋਈ ਵੀ ਖਾਦੀ ਸੀ ਕੋਈ ਫਰਕ ਨਹੀਂ ਪਿਆ ਜੀ ਇਹ ਕਿੱਥੋਂ ਕਿੱਥੋਂ ਖਾਦੀਆਂ ਦੀਆਂ ਮੈਡੀਸਿਨਾਂ ਮਾਨਸਾ ਤੋਂ ਵੀ ਖਾਦੀ ਸੀ ਭੀਖੀ ਤੋਂ ਵੀ ਖਾਦੀ ਸੀ ਠੀਕ ਹੈ ਜੀ ਇਹਦੇ ਨਾਲ ਕੋਈ ਫਰਕ ਨਹੀਂ ਪਿਆ ਮੈਡੀਸਿਨ ਨਾਲ ਇਹ ਕੋਈ ਕੰਮਕਾਰ ਕਰਨ ਦੇ ਵਿੱਚ ਵੀ ਪ੍ਰੋਬਲਮ ਆਉਂਦੀ ਸੀ ਹਾਂ ਜੀ ਆਉਂਦੀ ਸੀ ਵੀ ਲੱਤਾਂ ਵੀ ਦੁਖਦੀਆਂ ਸੀ ਫਿਰ ਐ ਹੋ ਜਾਂਦਾ ਵੀ ਸਰੀਰ ਵੀ ਡਿਗੂ ਡਿਗੂ ਹੋ ਰਿਆ ਸੀ ਸਾਰਾ ਦਿਨ ਤਕਾਬ ਤਕਾਬਟੀ ਰਹਿੰਦੀ ਹਾਂ ਜੀ ਹਾਂ ਵੀ ਪੇ ਅਗਰ ਮੰਜੇ ਤੇ ਵੀ ਵੀ ਜਿਵੇਂ ਤੁਸੀਂ ਆਪਣਾ ਪੰਜ ਜੂਸ ਵਰਤੇ ਬਾਡੀ ਸਰਵਸ ਵਰਤਿਆ ਇਹਦੇ ਨਾਲ ਤੁਹਾਨੂੰ ਕੀ ਫਰਕ ਪਿਆ ਇਹਦੇ ਨਾਲ ਬਹੁਤ ਫਰਕ ਪਿਆ ਜੀ ਕਿ ਮੈ ਟੈਸਟਾਂ ਚ ਵੀ ਥੋੜਾ ਓਕੇ ਆਇਆ ਜੀ ਹਾਂ ਜੀ ਜਮਾ ਠੀਕ ਆਇਆ ਤੇ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਯੂਜ਼ ਕਰਿਆ ਨੂੰ ਇਹੇ ਜੀ ਮਹੀਨਾ ਹੋ ਗਿਆ ਜੀ ਉਸ ਤੋਂ ਬਾਅਦ ਕੋਈ ਪ੍ਰੋਬਲਮ ਤਾਂ ਨਾ ਹਾਂ ਜੀ ਅੱਜ ਬਿਲਕੁਲ ਠੀਕ ਹੋ ਹਾਂ ਜੀ ਜਮਾ ਕੀ ਕਹਿਣਾ ਚਾਹੁੰਦੇ ਹੋ ਪਰਿਵਾਰਾਂ ਨੂੰ ਜਿਹੜੇ ਪਰਿਵਾਰ ਆ ਅੱਜ ਸੋਚ ਰਹੇ ਨੇ ਇਹ ਹੋਣਾ ਚਾਹੀਦਾ ਵੀ ਦਵਾਈ ਲਓ ਬਹੁਤ ਫਰਕ ਆਇਆ ਓਕੇ ਭਾਈ ਜੀ ਥੈਂਕ ਯੂ ਹਾਂ ਜੀ